ਅਵੀ ਰਾਡ ਨੂੰ ਕਰੋਂਗੇ ਆ ਨੂੰ 4 ਬੰਦ ਮਹੀਨੇ ਹੋ ਗਏ ਜੀ ਹੂੰ ਤੇ ਉਹ ਇਤੋਂ ਕਹਿਗੇ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਗੜੀ ਤੇ ਜਦੋਂ ਕਰੂਗੇ ਮਤਲਬ ਗਾਂ ਨੂੰ ਜਾਣ ਨੂੰ ਨਿਕਲੇ ਹੀ ਤੇ ਉਹਨਾਂ ਨੇ ਕਿਆ ਇੱਕ ਆ ਕੇ ਗਈ ਵੀ ਮੰਮੀ ਹੀ ਆਈ ਨਿਕਲਣ ਲੱਗੀਆਂ ਗਾਂ ਨੂੰ ਤੇ ਹੈਨਾ ਵੀ ਘੁੰਮਣ ਕਾ ਮਨ ਜੋ ਵੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਫੂਫਾਣਾ ਨਾ ਬੰਦ ਹੋ ਗਿਆ ਨੈਟ ਆਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਔਨ ਹੋਇਆ ਤੇ ਜਦੋਂ ਨੈਟ ਔਨ ਹੋਇਆ ਨੈਟ ਔਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨ ਨੂੰ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਾਪੀ ਹੀ ਵੀ ਦਫ਼ਾ ਸਿਗੇ ਹਨ ਨੂੰ ਯਕੀਨ ਹੈ ਫਿਰ ਥੋੜੇ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਵੀ ਵੀ ਇੱਦਾਂ ਮਮੀ ਪੀ ਹਨ ਨੂੰ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮੰਮੀ ਹਾਂ ਉਹਨਾਂ ਨੇ ਤੇ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਅਸੀਂ ਤੁਹਾਨੂੰ ਇੱਥੇ ਸਿਕਿਉਰਿਟੀ ਗਾਰਡ ਹੈ ਜਾਂ ਕੋਈ ਹੈਲਪਰ ਹੂਲ ਪਰ ਦੀ ਦਾ ਆਰਮੀ ਚ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਹੈ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮੰਮੀ ਕਾਫੀ ਜਣੇ ਆ ਹੈਨਾ ਤੇ ਇਹਨਾਂ ਨੇ ਹਾਲ ਉਹਨੇ ਤੇ ਪਰਤੀ ਕਰ ਲਿਆ ਉਹਨ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗਾਲੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿ ਦਾ ਉਹਨਾਂ ਨੂੰ ਗਾਂ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਤੋਂ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹੂੰ ਕਿਹੜੇ ਕੰਟਰੀ ਭਰਤੀ ਕਰ ਲਿਆ ਰਸ਼ੀਆ ਕੀ ਆ ਕਹਿੰਦਾ ਜੀ ਫੋਨ ਤੇ ਆ ਕਿਥੇ ਭਰਦੀ ਕਰ ਲੈ ਆਦਮੀ ਗਾੜੀ ਭੇਜ ਲੈ ਗਈ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨਹੀਂ ਇਸ ਕਰਕੇ ਵੀ ਜਿਹੜਾ ਇਹਦੇ ਨਾਲ ਦਾ ਮੁੰਡਾ ਨਾ ਉਹਦੀ ਨਾ ਇਸ ਕੱਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਈ ਦੀ ਤੇ ਇਹਨਾਂ ਨੂੰ ਪਿਛੇ ਰੱਖਿਆ ਦਾ ਜਿਹੜਾ ਇਸ ਤੋਂ ਪਹਿਲਾਂ ਗਰੁੱਪ ਗਿਆ ਹੈ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾਲੇ ਵੀ ਨਹੀਂ ਖੋਲਗੇ ਤਾਂ ਸਭ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਆਪਨੇ ਵੀ ਨਹੀਂ ਪਤਾ ਤੇ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਇਹਨੇ ਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ ਉਹ ਸ਼ਾਇਦ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਆ ਉਹਨਾਂ ਨੇ ਗਾਂ ਪਤਾ ਇਤਿਹਾਸ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਮਤਲਬ ਲੜਾਈ ਫੌਜਪਨ ਨਹੀਂ ਕਰ ਲਏਗੇ ਜਿੱਤੇ ਆਰਮੀਜ ਭਰਤੀ ਹੈ ਸਾਈਨ ਸੂਨ ਕਰਾ ਲੈ ਦੇਣਾ ਸਾਈਨ ਸੂਨ ਪਤਾ ਨਹੀਂ ਕੀ ਕਰਾਏ ਕਰੂਆ ਕੁਝ ਬੋਨ ਸਾਈਨ ਸੂਨ ਕੀਤਾ ਹੋਇਆ ਹਨ ਨਹੀਂ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜ ਨਾ ਆਇਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਫਰੈਂਡ ਹੀ ਸੀਗੇ ਹੁਣ ਉਹ ਗਾਂ ਕਿੱਥੇ ਗਏ ਆ ਉਸ ਗੱਲ ਦਾ ਕੋਈ ਖੁਸ਼ ਪਤਾ ਨਹੀਂ ਤੁਹਾਨੂੰ ਮੁੰਡੇ ਨੇ ਕੀ ਕਿਹਾ ਵੀ ਫੋਨ ਤੇ ਵੀ ਸਾਡੇ ਨਾਲ ਸਾਨੂੰ ਬਚਾਇਆ ਜਾ ਕੀ ਮਸਲਾ ਦੱਸੋ ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੂੰ ਆ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਜਿਹੜੇ ਫਰੈਂਡ ਐ ਸਾਰੇ ਵੀ ਤੁਸੀਂ ਇਕੱਠੇ ਹੋ ਉਹ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਹੀ ਫਸ ਗਏ ਤੇ ਵੀ ਸਾਨੂੰ ਕਢਾਉਣ ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂ ਨੂੰ ਕਿੱਥੇ ਲੈ ਕੇ ਜਾਣਾ ਆਰਮ ਵਿੱਚ ਭਰਦੀ ਗੱਲ ਲੜਾਈ ਵਸ ਤੇ ਭੇਜਤਾ ਲੜਾਈ ਵਸ ਤੇ ਭੇਜਤਾ ਫਿਰ ਹੋਰ ਕੀ ਹੈ ਮਾਸਕੋ ਰਾਜਤਾ ਨਹੀਂ ਐ ਤਾਂ ਉਹ ਪੁਲਿਸ ਆਈਟ ਫਿਰ ਤੁਹਾਨੂੰ ਪਤਾ ਹੀ ਐ ਨਿਹੜਾ ਹੀ ਲੱਗੀ ਦੀ ਹੈ ਸ਼ੁਕਰੇਨ ਦੇ ਨਾਲ ਇਹਨੂੰ ਫਿਰ ਮਾਸਕੋ ਫੌਜ ਭਰਤੀ ਕਰ ਲਿਆ ਹੈ ਹੈ ਫਿਲਹਾਲ ਇਸ ਟੇਮੇ ਰਸ਼ੀਆ ਜੀ ਨੇ ਇੱਥੇ ਭਰਤੀ ਕੀਤਾ ਹੁਣ ਗਾਂ ਇਹਨਾਂ ਨੂੰ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ ਉਹਦਾ ਹਨ ਉਹਦਾ ਨਹੀਂ ਹਾਨੂੰ ਪਤਾ ਚੱਲਦਾ ਭਈ ਉਹਨਾਂ ਨੂੰ ਕਿੱਥੇ ਭੇਜਿਆ ਕਿੰਨੇ ਮੋੜੇ ਨਾਲ ਕੁੜੀ ਇੱਦਾਂ ਦੇ ਦਰ ਦੀ ਫਿਲਹਾਲ ਇਹ ਦੋ ਜਨੇ ਆ ਜਿਹੜੇ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ 7-8 7-8 ਜਨੇ ਹੋਣੇ 7-8 ਜਨੇ ਹੈਗੇ ਹਾਂਜੀ ਉਹ ਵੀ ਪੰਜਾਬੀ ਹੈ ਤੁਸੀਂ ਕੀ ਚਾਹੁੰਦੇ ਹੋ ਮਾ ਜੀ ਤੇ ਸਰਕਾਰ ਗਰੀ ਇੱਕ ਗਾੜੀ ਇਹ ਅਪੀਲ ਕਰਦੇ ਆ ਵੀ ਸਾਡਾ ਮੁੰਡਾ ਸਹੀ ਸਲਾਮਤ ਕਰ ਵਾਪਸ ਲਿਆਂਦਾ ਜਾਵੇ ਸਾਰੇ ਬੱਚੇ ਆ ਜਾਣਾ ਸਾਰੇ ਬੱਚੇ ਵਾਪਸ ਕਰਦੇ ਵਿਚਾਰੇ ਸਾਰੇ ਆ ਜਾਣ ਤੂੰ ਵੀ ਕਰਨੀ ਆ ਵੀ ਮੇਰਾ ਕੱਲਾ ਨਹੀਂ ਹਾਂਜੀ ਉਹ ਗਏ ਹੀ ਟੂਰਿਸਟ ਵੀ ਜੇ ਤੇ ਗਏ ਹੀ ਨਾ ਇੱਥੋਂ ਤੇ ਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੇ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗਾ ਗੱਲ ਉਹਨਾਂ ਦੀ ਹੋਈ ਆ ਨਹੀਂ ਹੋਈ ਕਿੱਦਾਂ ਕਰਕੇ ਗਏ ਨਾ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਏ ਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਿਆ ਆ ਰੀ ਨਾ ਪੁਲਸਾੜੇ ਨੇ ਭੜਿਆ ਤਾਂ ਪੁਲਸਾੜੇ ਕੰਦੇ ਇੱਕ ਇੱਕ ਦੋ ਦਿਨ ਖੜੇ ਰੱਖੇ ਉੱਥੇ ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲੇ ਕਹਿੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ ਹਾਂਜੀ ਤੇ ਫਿਰ ਮੁੰਡੇ ਕਹਿੰਦੇ ਪਿਆਹੀ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਉੱਥੇ ਜੇਲ੍ਹ ਚ ਕਿਦਾਂ ਕਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਐਂਡਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਉਹ ਬਾਕੀ ਮੁੰਡੇ ਉਹਨਾਂ ਅੱਗੇ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ ਉਹਦੀ ਉਮਰ ਘੱਟ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਿਆ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕੱਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨੇ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਨੇ ਨੇ ਉਹਨਾਂ ਨੇ ਫੌਜ ਭਰਤੀਆਂ ਲੜਾਈ ਦੇ ਭੇਜਦੇ ਨੇ ਹਾਂਜੀ ਪਤਾ ਨਹੀਂ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਡ ਚ ਪਹਿਲਾਂ ਹੀ ਨਾ ਉਹ ਟ੍ਰੇਨਿੰਗ ਦੇ ਕੇ ਦਿੱਤਾ ਉਹ ਜੂੰਡ ਤੋਂ ਉਹਨਾਂ ਅੱਗੇ ਭੇਜਨੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਉੱਥੇ ਹੀ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ ਨਹੀਂ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ ਤੇ ਕਹਿੰਦੇ ਆ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ ਹਾਂਜੀ ਪਤਾ ਨਹੀਂ ਲੜਾਈ ਵਾਸਤੇ ਭੇਜਦੇ ਟ੍ਰੇਨਿੰਗ ਟ੍ਰੂਨਗ ਵਾਸਤੇ ਪਤਾ ਨਹੀਂ ਹਾਂ ਤੁਸੀਂ ਕੀ ਚਾਹੁੰਦੇ ਹੋ ਅਹੀਂ ਤਾਂ ਚਾਹਨੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਆਹੋ ਬੇਨਤੀ ਕਰਨੀ ਆਹੀਂ ਤਾਂ ਤੇ ਕਰੋ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲੇ ਪਾ ਭਾਈ ਕੰਟਰੀ ਕੰਟਰੀ ਤਾਂ ਦਾ ਕੀ ਆ ਪਰ ਪਤਾ ਨਹੀਂ ਉਹ ਟੂਰਿਸਟ ਵੀ ਜਿੱਤੇ ਗਿਆ ਕਿੱਥੇ ਜਾਣਾ ਸੀ ਉਹਨਾਂ ਮੈਨੂੰ ਇੰਨਾ ਵੀ ਨਹੀਂ ਚੇਤਾ ਹੈਗਾ ਤੇ ਅੱਗੇ ਜਾ ਕੇ ਪੈਸੇ ਲੱਗੇ ਤੁਹਾਡੇ ਪੈਸੇ ਲੱਗੇ ਸਾਡੇ 10 11 ਲੱਖ ਰੁਪਏ ਲੱਗ ਗਿਆ ਸੀ ਪਰਿਵਾਰ ਦੇ ਗਰੀਬ ਕਿਦਾਂ ਕਜਾੜਾ ਕਰਦੇ ਗੀ ਜੀ ਹਾਂ ਗਰੀਬ ਹੀ ਆਂ ਅਸੀਂ ਮਾੜੇ ਬੰਦੇ ਆ ਹਾਂਜੀ ਕਰਜ਼ਾ ਚੋਕ ਕੇ ਗਿਆ ਸੀ ਆਇਆ ਹੋ ਫੀਲ ਕਰਨਿਆ ਵੀ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਜ ਦੇਣ